ਵਾਹਿਗੁਰੂ ਜੀ ਕੀ ਫਤਿਹ। ਅੱਜ ਮੈਂ ਹੱਥ ਜੋੜ ਕੇ ਸਿੱਖ ਕੌਮ ਦੇ ਪ੍ਰਚਾਰਕਾਂ ਨੂੰ ਇੱਕ ਬੇਨਤੀ, ਇੱਕ ਅਪੀਲ ਕਰਨੀ ਚਾਹੁੰਦਾ। ਉਹ ਅਪੀਲ ਕਰਨ ਤੋਂ ਪਹਿਲਾਂ ਇੱਕ ਗੱਲ ਉਦਾਹਰਨ ਵਜੋਂ ਮੈਂ ਤੁਹਾਡੇ ਸਾਹਮਣੇ ਰੱਖਣ ਲੱਗਾ। ਜਿਹੜੇ ਪ੍ਰਚਾਰਕ ਹੁੰਦੇ ਨੇ ਨਾ, ਬਾਣੀ ਦੇ ਪ੍ਰਚਾਰਕ, ਉਹਨਾਂ ਨੂੰ ਐਜ਼ ਲਾਈਕ ਸੇਲਜ਼ਮੈਨ ਸਮਝ ਲਓ। ਮੈਂ ਗੱਲ ਸਿਰਫ ਉਦਾਹਰਨ ਵਜੋਂ ਰੱਖਣ ਲੱਗਾ, ਗੱਲ ਨੂੰ ਪੂਰੀ ਮੁਕੰਮਲ ਸੁਣ ਕੇ ਉਸ ਤੋਂ ਬਾਅਦ ਰਿਜ਼ਲਟ ਤੇ ਪਹੁੰਚਿਓ। ਜਿਵੇਂ ਕਿਸੇ ਕੰਪਨੀ ਦਾ ਕੋਈ ਪ੍ਰੋਡਕਟ ਹੋਵੇ, ਉਹਨੂੰ ਵੇਚਣਾ ਹੋਵੇ ਤੇ ਉਹ ਕੰਪਨੀ ਦਾ ਓਨਰ, ਕੰਪਨੀ ਦਾ ਮਾਲਕ ਆਪ ਘਰੋਂ ਗਲੀ ਬਾਜ਼ਾਰ ਦੇ ਅੰਦਰ, ਪਿੰਡਾਂ ਸ਼ਹਿਰਾਂ ਦੇ ਅੰਦਰ ਵੇਚਣ ਵਾਸਤੇ ਨਹੀਂ ਨਿਕਲਦਾ। ਉਹ ਕੀ ਕਰਦਾ ਹੈ? ਆਪਣੀ ਕੰਪਨੀ ਦਾ ਪ੍ਰੋਡਕਟ ਆਪਣੇ ਸੇਲਜ਼ਮੈਨਾਂ ਦੇ, ਏਜੰਟਾਂ ਦੇ ਹੱਥ ਵਿੱਚ ਦੇ ਦਿੰਦਾ ਹੈ। ਉਹ ਪਿੰਡ-ਪਿੰਡ ਜਾਂਦੇ ਨੇ, ਸ਼ਹਿਰ ਜਾਂਦੇ ਨੇ, ਉਹਦੀ ਐਡਵਰਟਾਈਜ਼ਮੈਂਟ ਕਰਦੇ ਨੇ, ਡੋਰ ਟੂ ਡੋਰ ਜਾਂਦੇ ਨੇ ਜਾਂ ਹੋਰ ਕਈ ਤੌਰ ਤਰੀਕਿਆਂ ਦੇ ਨਾਲ ਉਸ ਕੰਪਨੀ ਦੇ ਪ੍ਰੋਡਕਟ ਦੀ ਲੋਕਾਂ ਦੇ ਮਨਾਂ ਦੇ ਅੰਦਰ ਥਾਂ ਬਣਾਉਂਦਾ ਹੈ। ਬਹੁਤ ਸਾਰੀਆਂ ਬਾਜ਼ਾਰ ਦੇ ਅੰਦਰ ਇਸ ਤਰ੍ਹਾਂ ਦੀਆਂ ਚੀਜ਼ਾਂ ਨੇ ਜਿਨ੍ਹਾਂ ਦੇ ਅੰਦਰ ਕੁਆਲਿਟੀ ਨਾਮ ਮਾਤਰ ਵੀ ਨਹੀਂ ਹੈ, ਪਰ ਉਹਨਾਂ ਦਾ ਨਾਮ ਬਣ ਗਿਆ ਹੈ। ਤੇ ਨਾਮ ਬਣਨ ਕਰਕੇ ਉਹ ਚੀਜ਼ਾਂ ਨੇ ਜਿਹੜੀਆਂ ਨਾ ਉਹ ਸਿਖਰ ਦੇ ਉੱਤੇ ਵਿਕਦੀਆਂ ਨੇ। ਜਿਸ ਤਰ੍ਹਾਂ ਐਗਜ਼ਾਮਪਲ ਦੇ ਤੌਰ ਦੇ ਉੱਤੇ ਕੁਕਿੰਗ ਆਇਲ ਦਾ ਨਾਂ ਬਣਾ ਦਿੱਤਾ, ਘਿਓ ਦੀ ਤੋਹੀਨ ਕਰ ਕਰਕੇ, ਬੇਇੱਜ਼ਤੀ ਕਰ ਕਰਕੇ, ਘਿਓ ਆਹ ਕਰਦਾ ਹੈ, ਘਿਓ ਉਹ ਕਰਦਾ ਹੈ। ਪਰ ਜਿਵੇਂ ਹੀ ਲੋਕ ਜਾਗਰਿਤ ਹੋਏ ਤੇ ਉਹਨਾਂ ਨੂੰ ਪਤਾ ਲੱਗਾ ਵੀ ਸਭ ਤੋਂ ਅੱਵਲ ਦਰਜੇ ਦੀ ਚੀਜ਼ ਜਿਹੜੀ ਉਹ ਦੇਸੀ ਘਿਓ ਹੈ। ਆਪਾਂ ਇਹਦੇ ਉੱਤੇ ਇੱਕ ਵੀਡੀਓ ਬਣਾਵਾਂਗੇ, ਪਰ ਇਹ ਉਦਾਹਰਨ ਵਜੋਂ ਗੱਲ ਕਰ ਰਿਹਾ। ਤੁਸੀਂ ਜਿਹੜੇ ਪ੍ਰਚਾਰਕ ਵੀਰ ਹੋ, ਤੁਸੀਂ ਗੁਰਬਾਣੀ ਦਾ ਪ੍ਰੋਡਕਟ, ਮੈਂ ਨਾਂ ਇਹ ਵਰਤ ਰਿਹਾ, ਪਰ ਇਹਨਾਂ ਨਾਵਾਂ ਨੂੰ ਤੁਸੀਂ ਨੈਗੇਟਿਵ ਪੱਖ ਦੇ ਅੰਦਰ ਨਾ ਲਿਓ। ਤੁਸੀਂ ਗੁਰਬਾਣੀ ਨੂੰ ਵੇਚਣਾ ਸੀ, ਵੇਚਣ ਦਾ ਮਤਲਬ ਲੋਕਾਂ ਦੇ ਮਨਾਂ ਤੱਕ ਪਹੁੰਚਾਉਣਾ ਸੀ, ਲੋਕਾਂ ਦੇ ਘਰਾਂ ਤੱਕ ਪਹੁੰਚਾਉਣਾ ਸੀ, ਲੋਕਾਂ ਦੇ ਦਿਲੋ ਦਿਮਾਗ ਤੱਕ ਪਹੁੰਚਾਉਣਾ ਸੀ। ਤੁਸੀਂ ਗੁਰੂ ਦੇ, ਤੁਸੀਂ ਨਿਰੰਕਾਰ ਦੇ, ਤੁਸੀਂ ਅੱਲਾਹ ਤਾਲਾ ਦੇ, ਤੁਸੀਂ ਪਾਤਸ਼ਾਹ ਦੇ ਸੇਲਜ਼ਮੈਨ ਸੀ। ਤੁਸੀਂ ਇਸ ਗੁਰਬਾਣੀ ਨੂੰ ਲੋਕਾਂ ਦੇ ਹੱਥਾਂ ਤੱਕ, ਲੋਕਾਂ ਦੇ ਮਨਾਂ ਤੱਕ, ਲੋਕਾਂ ਦੇ ਦਿਮਾਗ ਤੱਕ ਪਹੁੰਚਾਉਣਾ ਸੀ। ਅਗਰ ਉਹ ਤੁਸੀਂ ਪਹੁੰਚਾ ਪਾਏ ਤਾਂ ਤੇ ਤੁਸੀਂ ਸਹੀ ਸੇਲਜ਼ਮੈਨ ਹੋ ਨਿਬੜੇ ਜਾਂ ਸਹੀ ਪ੍ਰਚਾਰਕ ਹੋ ਨਿਬੜੇ। ਅਗਰ ਨਹੀਂ ਪਹੁੰਚਾ ਪਾਏ ਤੇ ਕਿਧਰੇ ਨਾ ਕਿਧਰੇ ਕਮੀ ਹੋਏਗੀ। ਤੇ ਜਿਹੜੇ ਕੰਪਨੀ ਦੇ ਓਨਰ ਹੁੰਦੇ ਨਾ, ਉਹ ਪਤਾ ਕੀ ਕਰਦੇ ਨੇ? ਉਹ ਕਹਿੰਦੇ ਨੇ, ਅੱਛਾ, ਜੇ ਮੇਰੀ ਕੰਪਨੀ ਦਾ ਪ੍ਰੋਡਕਟ ਤੇਰੇ ਕੋਲੋਂ ਚੰਗੇ ਢੰਗ ਦੇ ਨਾਲ ਨਹੀਂ ਵਿਕ ਰਿਹਾ ਤੇ ਤੂੰ ਕੋਈ ਹੋਰ ਕੰਪਨੀ ਵੇਖ, ਮੇਰੇ ਵਾਸਤੇ ਹੋਰ ਸੇਲਜ਼ਮੈਨ ਬੜੇ ਨੇ। ਪ੍ਰਚਾਰਕ ਵੀਰੋ, ਤੁਹਾਡੇ ਤੇ ਮੇਰਾ ਪ੍ਰਸ਼ਨ ਹੈ ਔਰ ਹੱਥ ਜੋੜ ਕੇ ਨਿਰਮਾਨਤਾ ਸਹਿਤ ਪ੍ਰਸ਼ਨ ਹੈ, ਜਿਹੜਾ ਬ੍ਰਾਂਡ ਤੁਸੀਂ ਵੇਚਣਾ ਚਾਹੁੰਦੇ ਹੋ, ਸਮਾਨ ਵੀ ਡੱਬੇ ਦੇ ਅੰਦਰ, ਪੈਕਿੰਗ ਦੇ ਅੰਦਰ ਉਸੇ ਕੰਪਨੀ ਦਾ ਹੋਣਾ ਚਾਹੀਦਾ ਨਾ, ਉਸੇ ਬ੍ਰਾਂਡ ਦਾ ਹੋਣਾ ਚਾਹੀਦਾ ਨਾ। ਜੇ ਬ੍ਰਾਂਡ ਹੋਵੇ ਕੋਈ ਹੋਰ, ਪੈਕਿੰਗ ਹੋਵੇ ਕੋਈ ਹੋਰ, ਤਾਂ ਕੀ ਇਸ ਤਰ੍ਹਾਂ ਦਾ ਸਮਾਨ ਲੋਕਾਂ ਦੇ ਹੱਥਾਂ ਤੱਕ ਪਹੁੰਚਣ ਤੋਂ ਬਾਅਦ ਲੋਕ ਐਕਸੈਪਟ ਕਰਨਗੇ? ਮੰਨ ਲਓ ਤੁਸੀਂ ਨਾਈਕੀ ਦੇ ਜੁੱਤੇ ਵੇਚਣੇ ਚਾਹੁੰਦੇ ਹੋ, ਨਾਈਕੀ ਦੇ ਸ਼ੂ ਵੇਚਣਾ ਚਾਹੁੰਦੇ ਹੋ ਤੁਸੀਂ। ਹੁਣ ਬਾਹਰੋਂ ਜਿਹੜਾ ਡੱਬਾ ਹੈ, ਬਾਹਰੋਂ ਜਿਹੜੀ ਪੈਕਿੰਗ ਹੈ ਉਹ ਨਾਈਕੀ ਦੀ ਹੋਵੇ, ਜਿਹੜਾ ਲੇਬਲ ਹੈ ਉਹ ਨਾਈਕੀ ਦਾ ਲੱਗਾ ਹੋਵੇ, ਪਰ ਅੰਦਰ ਆਮ ਤੋਂ ਆਮ ਸਾਦੇ ਜਿਹੇ ਸਧਾਰਨ ਜਿਹੇ ਜੁੱਤੇ ਉਸ ਡੱਬੇ ਦੇ ਅੰਦਰ ਬੰਦ ਕੀਤੇ ਹੋਣ, ਲੋਕ ਤੁਹਾਡੇ ਕੋਲੋਂ ਨਾਈਕੀ ਦਾ ਪ੍ਰੋਡਕਟ ਸਮਝ ਕੇ ਖਰੀਦ ਲੈਣ, ਜਦੋਂ ਡੱਬਾ ਖੋਲ੍ਹਣ ਅੰਦਰੋਂ ਕੁਝ ਹੋਰ ਨਿਕਲੇ ਤਾਂ ਲੋਕ ਬਰਦਾਸ਼ਤ ਕਰਨਗੇ? ਤੁਹਾਡਾ ਹਸ਼ਰ ਕੀ ਕਰਨਗੇ, ਤੁਸੀਂ ਆਪ ਸੋਚ ਲਓ। ਤੁਹਾਨੂੰ ਬੇਈਮਾਨ ਗਰਦਾਨਿਆ ਜਾਏਗਾ, 420 ਦਾ ਲੇਬਲ ਤੁਹਾਡੇ ਦੇ ਉੱਤੇ ਲਾਇਆ ਜਾਏਗਾ। ਕਿਉਂ? ਕਿਉਂਕਿ ਜੋ ਪ੍ਰੋਡਕਟ ਤੁਸੀਂ ਵੇਚਣ ਵਾਸਤੇ ਮਾਰਕੀਟ ਦੇ ਅੰਦਰ ਨਿਕਲੇ ਸੀ, ਉਹਦੀ ਕੇਵਲ ਪੈਕਿੰਗ ਹੀ ਪੈਕਿੰਗ ਤੁਹਾਡੇ ਕੋਲ ਏ, ਉਹਦਾ ਅਸਲ ਸਮਾਨ ਤੁਹਾਡੇ ਕੋਲ ਨਹੀਂ ਹੈ। ਦੂਜੀ ਗੱਲ, ਅਗਰ ਬਾਹਰੋਂ ਪੈਕਿੰਗ ਹੋਵੇ ਐਡੀਡਾਸ ਦੀ, ਕੋਈ ਪਜਾਮਾ ਹੋਵੇ ਜਾਂ ਕੋਈ ਸ਼ਰਟ ਹੋਵੇ ਜਾਂ ਕੋਈ ਜੁੱਤੇ ਹੋਣ ਜਾਂ ਕੋਈ ਹੋਰ ਸਮਾਨ, ਐਡੀਡਾਸ ਦੀ ਪੈਕਿੰਗ ਹੋਵੇ, ਅੰਦਰ ਸਮਾਨ ਐਡੀਡਾਸ ਦਾ ਹੋਵੇ ਨਾ, ਤਾਂ ਜਿਨ੍ਹਾਂ ਹੱਥਾਂ ਤੱਕ ਤੁਸੀਂ ਪਹੁੰਚਾਓਗੇ, ਉਹ ਜਦੋਂ ਡੱਬੇ ਨੂੰ ਖੋਲ੍ਹਣਗੇ ਤਾਂ ਕੀ ਬਰਦਾਸ਼ਤ ਕਰ ਲੈਣਗੇ? ਤੁਸੀਂ ਆਪ ਸੋਚ ਕੇ ਇਮੇਜਿਨ ਕਰਕੇ ਵੇਖੋ ਵੀ ਤੁਹਾਡਾ ਹਾਲ ਕੀ ਕਰਨਗੇ, ਉਹਨਾਂ ਦੀ ਜ਼ੁਬਾਨੋਂ ਬੋਲ ਕੈਸੇ ਨਿਕਲਣਗੇ। ਇਸ ਤੋਂ ਅੱਗੇ ਚੱਲਦੇ ਹਾਂ। ਅਗਰ ਤੁਸੀਂ ਔਨਲਾਈਨ ਕੋਈ ਸਮਾਨ ਮੰਗਾਇਆ ਹੋਵੇ, ਔਨਲਾਈਨ ਕੋਈ ਸਮਾਨ ਮੰਗਾਇਆ ਹੈ ਔਰ ਉਹ ਸਮਾਨ ਦਾ ਜੋ ਤੁਸੀਂ ਮੰਗਾਇਆ, ਸੋਚ ਕੇ ਮੰਗਾਇਆ, ਉਹ ਸਮਾਨ ਤੁਹਾਡੇ ਕੋਲ ਆ ਵੀ ਗਿਆ, ਉਹਦੀ ਪੈਕਿੰਗ ਵੀ ਉਹੀ ਹੈ, ਉਹਦੇ ਅੰਦਰ ਸਮਾਨ ਕੋਈ ਹੋਰ ਨਿਕਲਿਆ, ਤਾਂ ਕੀ ਤੁਸੀਂ ਬਰਦਾਸ਼ਤ ਕਰ ਲਓਗੇ? ਮੈਂ ਤੁਹਾਡੇ ਤੇ ਗੱਲ ਸੁੱਟਦਾ, ਕੀ ਤੁਸੀਂ ਬਰਦਾਸ਼ਤ ਕਰ ਲਓਗੇ? ਮੰਨ ਲਓ ਤੁਸੀਂ ਆਈਫੋਨ, ਐਪਲ ਦਾ ਫੋਨ ਮੰਗਾਇਆ ਹੋਵੇ ਔਰ ਔਨਲਾਈਨ ਤੁਸੀਂ ਆਰਡਰ ਕੀਤਾ, ਫੋਨ ਮੰਗਵਾਇਆ ਹੋਵੇ, ਤੁਹਾਡੇ ਘਰ ਦੇ ਅੰਦਰ ਪਾਰਸਲ ਵੀ ਪਹੁੰਚ ਗਿਆ। ਜਦੋਂ ਤੁਸੀਂ ਵੇਖਿਆ, ਅੰਦਰ ਪੈਕਿੰਗ ਖੋਲ੍ਹੀ ਤੇ ਪੈਕਿੰਗ ਵੀ ਐਪਲ ਦੀ ਮਿਲੀ, ਪਰ ਜਦੋਂ ਅੰਦਰੋਂ ਖੋਲ੍ਹਿਆ ਤੇ ਜਿਹੜਾ ਫੋਨ ਮਿਲਿਆ ਉਹ ਆਮ ਤੋਂ ਆਮ ਸਧਾਰਨ ਜਿਹਾ ਡੁਪਲੀਕੇਟ ਜਿਹਾ ਫੋਨ ਉਹਦੇ ਵਿੱਚ ਪਿਆ। ਤੋ ਜਿਸ ਕੰਪਨੀ ਨੇ ਤੁਹਾਡਾ ਆਰਡਰ ਐਕਸੈਪਟ ਕੀਤਾ ਜਾਂ ਜਿਹਦੇ ਰਾਹੀਂ ਤੁਸੀਂ ਕੀਤਾ, ਕੀ ਉਹਨਾਂ ਨੂੰ ਗਾਲੀ ਗਲੋਚ ਨਹੀਂ ਕਰੋਗੇ? ਉਹਨਾਂ ਨੂੰ ਮੰਦਾ ਚੰਗਾ ਨਹੀਂ ਬੋਲੋਗੇ? ਜਾਂ ਉਹਨਾਂ ਦੇ ਉੱਤੇ ਲੇਬਲ ਨਹੀਂ ਲਾਓਗੇ ਵੀ ਇਹ 420 ਵਾਲਾ ਬੰਦਾ ਹੈ? ਲਾਓਗੇ। ਕਿਉਂ? ਕਿਉਂਕਿ ਪ੍ਰੋਡਕਟ ਹੋਰ ਹੈ ਔਰ ਜਿਹੜਾ ਉਹਦੀ ਬਾਹਰੋਂ ਪੈਕਿੰਗ ਹੈ ਉਹ ਪੈਕਿੰਗ ਹੋਰ ਹੈ। ਇਸ ਤੋਂ ਅੱਗੇ ਚੱਲਦੇ ਹਾਂ। ਮੰਨ ਲਓ ਤੁਸੀਂ ਮਰਸਡੀ ਦੀ ਕਾਰ ਜਾਂ BMW ਜਾਂ ਆਡੀ ਦੀ ਕੋਈ ਕਾਰ ਦੀ ਬਾਡੀ ਖਰੀਦੀ ਹੋਵੇ ਤੇ ਬਾਡੀ ਦੇ ਅੰਦਰ ਜਿਹੜੀ ਮੋਟਰ, ਜਿਹੜਾ ਇੰਜਣ ਰੱਖਿਆ, ਉਹ ਹੋਰ ਕਿਸੇ ਕੰਪਨੀ ਦਾ ਰੱਖਿਆ, ਜਿਹੜਾ ਟਰਾਂਸਮਿਸ਼ਨ ਮਤਲਬ ਗੇਅਰ ਬਕਸਾ ਰੱਖਿਆ, ਉਹ ਹੋਰ ਕਿਸੇ ਕੰਪਨੀ ਦਾ ਰੱਖਿਆ। ਬਾਹਰੋਂ ਜਿਹੜਾ ਤੁਸੀਂ ਬਾਡੀ ਸੀ ਉਹ ਸੀ ਮਰਸਡੀ ਦੀ, BMW ਦੀ, ਅੰਦਰ ਸੀ ਜਿਹੜਾ ਉਹ ਸਮਾਨ ਸੀ ਟੋਯੋਟਾ ਦਾ। ਲੋਕੀ ਕਹਿਣਗੇ ਵੀ ਜੇ ਅੰਦਰ ਸਮਾਨ ਟੋਯੋਟਾ ਦਾ ਹੈ ਤੇ ਬਾਹਰ ਵੀ ਬਾਡੀ ਟੋਯੋਟਾ ਵਾਲੀ ਚਾਹੀਦੀ ਸੀ, ਇਹਦੇ ਉੱਤੇ ਜਿਹੜਾ ਲੋਗੋ ਸੀ ਉਹ ਟੋਯੋਟਾ ਵਾਲਾ ਚਾਹੀਦਾ ਸੀ, ਦੂਜਾ ਨਹੀਂ ਸੀ ਚਾਹੀਦਾ। ਜੇ ਤੁਸੀਂ ਮਰਸਡੀ ਦੇ ਪ੍ਰਾਈਸ ਵਿੱਚ ਵੇਚ ਰਹੇ ਹੋ ਤੇ ਲੋਕ ਉਹਨੂੰ ਬਰਦਾਸ਼ਤ ਨਹੀਂ ਕਰਨਗੇ। ਚਲੋ ਮੈਂ ਦੂਜੇ ਪਾਸਿਓਂ ਗੱਲ ਨੂੰ ਲੈ ਲੈਣਾ। ਤੁਸੀਂ ਕੋਈ ਟੋਯੋਟਾ ਦੀ ਬਾਡੀ ਖਰੀਦ ਲਈ, ਉਹਦੇ ਅੰਦਰ ਇੰਜਨ ਚੱਕ ਕੇ BMW ਦਾ ਰੱਖ ਦਿੱਤਾ, ਤਾਂ ਵੀ ਲੋਕ ਬਰਦਾਸ਼ਤ ਨਹੀਂ ਕਰਨਗੇ। ਮਤਲਬ ਜਿਹੜਾ ਪ੍ਰੋਡਕਟ ਚਾਹੀਦਾ ਹੈ ਉਹੀ ਪੈਕਿੰਗ ਚਾਹੀਦੀ ਹੈ, ਉਹੀ ਬਾਹਰੋਂ ਚਾਹੀਦਾ ਹੈ, ਉਹੀ ਅੰਦਰੋਂ ਚਾਹੀਦਾ ਹੈ। ਤੁਸੀਂ ਕੋਈ ਸ਼ਰਟ ਖਰੀਦਣ ਵਾਸਤੇ ਕਿਸੇ ਮਾਲ ਦੇ ਉੱਤੇ ਚਲੇ ਜਾਂਦੇ ਹੋ, ਸ਼ਰਟ ਹੈ ਤੁਹਾਡੀ ਬਰਬਰੀ ਦੀ ਸ਼ਰਟ ਹੈ ਜਾਂ ਟੋਮੀ ਦੀ ਸ਼ਰਟ ਹੈ ਜਾਂ ਹੋਗੋ ਬਾਸ ਦੀ ਸ਼ਰਟ ਹੈ ਜਾਂ ਕੋਈ ਹੋਰ ਮਹਿੰਗਾ ਬ੍ਰਾਂਡ ਤੁਹਾਡੇ ਸਾਹਮਣੇ ਪਿਆ ਹੈ, ਉਹ ਤੁਸੀਂ ਖਰੀਦ ਲਿਆ, ਬ੍ਰਾਂਡ ਵੇਖਿਆ ਵੀ ਟੋਮੀ ਦੀ ਸ਼ਰਟ ਹੈ ਤੇ ਖਰੀਦ ਲਈ, ਪਰ ਜਦੋਂ ਕੱਪੜਾ ਵੇਖਿਆ ਬਿਲਕੁਲ ਆਮ ਤੋਂ ਆਮ, ਨਿਕੰਮੇ ਤੋਂ ਨਿਕੰਮਾ, ਬਰਦਾਸ਼ਤ ਕਰੋਗੇ? ਜਾਂ ਔਨਲਾਈਨ ਤੁਸੀਂ ਆਰਡਰ ਕਰਕੇ ਮੰਗਾਓ ਵੀ ਮੈਨੂੰ ਟੋਮੀ ਦੀ ਸ਼ਰਟ ਚਾਹੀਦੀ ਹੈ ਜਾਂ ਮੈਨੂੰ ਲੀ ਦੀ ਪੈਂਟ ਚਾਹੀਦੀ ਹੈ। ਚਲੋ ਤੁਹਾਡੇ ਘਰ ਪਾਰਸਲ ਆਇਆ, ਤੁਸੀਂ ਪਾਰਸਲ ਖੋਲ੍ਹਿਆ, ਜਿਹੜੀ ਪੈਕਿੰਗ ਮਿਲੀ ਉਹ ਲੀ ਦੀ ਮਿਲੀ ਜਾਂ ਉਹ ਟੋਮੀ ਦੀ ਮਿਲੀ, ਜਦੋਂ ਅੰਦਰੋਂ ਸਮਾਨ ਖੋਲ੍ਹਿਆ ਤੇ ਉਹ ਬਿਲਕੁਲ ਨਿਕੰਮਾ ਮਿਲਿਆ, ਰੱਦੀ ਮਿਲਿਆ। ਤੋ ਕੀ ਜਿਹੜੇ ਸਟੋਰ ਤੋਂ ਆਰਡਰ ਕਰਕੇ ਮੰਗਾਇਆ, ਸਟੋਰ ਵਾਲੇ ਨਾਲ ਤੁਸੀਂ ਝਗੜੋਗੇ ਨਹੀਂ, ਮੰਦਾ ਨਹੀਂ ਬੋਲੋਗੇ, ਉਹਦੇ ਬਾਰੇ ਤੁਸੀਂ ਮੀਡੀਆ ਦੇ ਅੰਦਰ ਪ੍ਰਚਾਰ ਨਹੀਂ ਕਰੋਗੇ? ਇੱਕ ਐਗਜ਼ਾਮਪਲ ਹੋਰ ਮੈਂ ਕਹਿ ਦੇਵਾਂ, ਇਸ ਤਰ੍ਹਾਂ ਦੀਆਂ ਇੱਕ ਨਹੀਂ ਹਜ਼ਾਰਾਂ ਐਗਜ਼ਾਮਪਲਾਂ ਨੇ, ਹਜ਼ਾਰਾਂ। ਤੁਸੀਂ ਆਪ ਹੀ ਸੋਚ ਲਿਓ, ਸਾਰੇ ਗੱਲ ਚੋਂ ਗੱਲ ਕੱਢਣਾ ਜਾਣਦੇ ਹੋ, ਆਪ ਹੀ ਵੇਖ ਲਿਓ ਵੀ ਕਿੰਨੀਆਂ ਕੁ ਐਗਜ਼ਾਮਪਲਾਂ ਨੇ। ਮੰਨ ਲਓ ਤੁਸੀਂ ਪੀਜ਼ਾ ਹੱਟ ਦਾ ਪੀਜ਼ਾ ਆਰਡਰ ਕੀਤਾ ਹੋਵੇ, ਉਹ ਜਿਹੜਾ ਪੀਜ਼ਾ ਹੱਟ ਦਾ ਇੱਕ ਬੰਦਾ, ਇੱਕ ਬੁਆਏ ਡਿਲੀਵਰ ਕਰਨ ਵਾਸਤੇ ਆ ਰਿਹਾ, ਉਹਨੂੰ ਰਾਹ ਦੇ ਵਿੱਚ ਥੋੜ੍ਹਾ ਬਹੁਤਾ ਝਟਕਾ ਲੱਗਾ, ਮੋਟਰਸਾਈਕਲ ਤੋਂ ਡਿੱਗ ਪਿਆ, ਤੁਹਾਡਾ ਪੀਜ਼ੇ ਵਾਲਾ ਬਾਕਸ ਥੱਲੇ ਜਾ ਪਿਆ, ਉਹ ਡੱਬਾ ਡੱਬਾ ਉਹਦੇ ਕੋਲ ਰਹਿ ਗਿਆ ਤੇ ਜਿਹੜਾ ਪੀਜ਼ਾ ਸੀ ਨਾ ਉਹ ਪਾਸੇ ਚਲਾ ਗਿਆ। ਹੁਣ ਉਹਨੇ ਕੀ ਕੀਤਾ, ਬਚਣ ਦੇ ਮਾਰਿਆਂ ਕਿਸੇ ਆਮ ਜਿਹੇ ਰੇਹੜੀ ਤੋਂ ਜਾਂ ਦੁਕਾਨ ਤੋਂ ਪੀਜ਼ਾ ਬਣਵਾਇਆ ਤੇ ਡੱਬੇ ਦੇ ਅੰਦਰ ਬੰਦ ਕੀਤਾ, ਉਹ ਤੁਹਾਡੇ ਘਰ ਦੇ ਅੰਦਰ ਉਹ ਡਿਲੀਵਰ ਕਰ ਗਿਆ। ਜਦੋਂ ਤੁਸੀਂ ਖਾਣ ਲੱਗੇ ਤੁਹਾਨੂੰ ਪੀਜ਼ਾ ਹੱਟ ਵਾਲਾ ਸਵਾਦ ਹੀ ਨਾ ਆਇਆ। ਤੁਸੀਂ ਪੀਜ਼ਾ ਹੱਟ ਵਾਲਿਆਂ ਨੂੰ ਸ਼ਿਕਾਇਤ ਨਹੀਂ ਕਰੋਗੇ ਵੀ ਮੈਂ ਜਿਹੜਾ ਸਮਾਨ ਮੰਗਾਇਆ ਸੀ, ਜਿਹੜਾ ਟੇਸਟ ਮੇਰੇ ਅੰਦਰ, ਜਿਹੜਾ ਲੇਬਲ ਤੁਹਾਡੇ ਸਟੋਰ ਦਾ ਮੇਰੇ ਅੰਦਰ ਇੱਕ ਬਣਿਆ ਸੀ, ਉਸ ਲੇਵਲ ਦਾ ਇਹਦੇ ਅੰਦਰ ਟੇਸਟ ਨਹੀਂ ਹੈ, ਉਸ ਲੇਵਲ ਦਾ ਇਹਦੇ ਅੰਦਰ ਪੀਜ਼ਾ ਨਹੀਂ ਹੈ? ਤਾਂ ਇਤਰਾਜ਼ ਨਹੀਂ ਕਰੋਗੇ, ਉਲਾਮਾ ਨਹੀਂ ਦਿਓਗੇ? ਹੁਣ ਮੈਂ ਅਖੀਰਲੀ ਗੱਲ ਕਹਿਣੀ ਚਾਹੁੰਦਾ, ਤੁਸੀਂ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਦੇ, ਤੁਸੀਂ ਅੱਲਾਹ ਤਾਲਾ ਦੇ, ਤੁਸੀਂ ਵਾਹਿਗੁਰੂ ਦੇ, ਨਿਰੰਕਾਰ ਦੇ, ਤੁਸੀਂ ਗੁਰਬਾਣੀ ਨੂੰ ਡਿਲੀਵਰ ਕਰਨ ਵਾਲੇ ਬੰਦੇ ਸੋ।
ਤੁਸੀਂ ਗੁਰਬਾਣੀ ਦਾ ਮੈਸੇਜ ਹਿਰਦਿਆਂ ਤੱਕ ਪਹੁੰਚਾਉਣ ਵਾਲੇ ਸੋ, ਤੁਸੀਂ ਗੁਰਬਾਣੀ ਨੂੰ ਘਰਾਂ ਤੱਕ ਪਹੁੰਚਾਉਣਾ ਸੀ। ਹੁਣ ਹੋਇਆ ਕਿ ਬਾਹਰੋਂ ਜਿਹੜੀ ਪੈਕਿੰਗ ਹੈ, ਤੁਹਾਡੇ ਉੱਤੇ ਜਿਹੜਾ ਲੇਬਲ ਲੱਗਾ ਹੈ ਵੀ ਇਹ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਦੇ ਪ੍ਰਚਾਰਕ ਨੇ, ਪਰ ਸਮਾਨ ਕਿਹਦਾ ਵੇਚਿਆ ਜਾ ਰਿਹਾ ਹੈ? ਜਾਂ ਸ੍ਰੀ ਚੰਦ ਦਾ ਵੇਚਿਆ ਜਾ ਰਿਹਾ ਹੈ, ਜਾਂ ਪਖੰਡੀ ਸਾਧਾਂ ਦਾ ਵੇਚਿਆ ਜਾ ਰਿਹਾ ਹੈ, ਜਾਂ ਦੂਸਰੀਆਂ ਤੀਸਰੀਆਂ ਜਥੇਬੰਦੀਆਂ ਦਾ ਵੇਚਿਆ ਜਾ ਰਿਹਾ ਹੈ। ਗੁਰੂ ਗ੍ਰੰਥ ਸਾਹਿਬ ਜੀ ਦਾ ਸਮਾਨ ਨਹੀਂ ਵੇਚਿਆ ਜਾ ਰਿਹਾ। ਹੁਣ ਜਦੋਂ ਸਮਾਨ ਤੁਸੀਂ ਵੇਚ ਰਹੇ ਹੋ ਪਖੰਡੀ ਸਾਧਾਂ ਦਾ, ਸਮਾਨ ਵੇਚ ਰਹੇ ਹੋ ਸ੍ਰੀ ਚੰਦੀਆਂ ਦਾ, ਸਮਾਨ ਵੇਚ ਰਹੇ ਹੋ ਰਾਮ ਰਾਈਆਂ ਦਾ, ਧੀਰ ਮੱਲੀਆਂ ਦਾ, ਪਿਰਥੀ ਚੰਦੀਆਂ ਦਾ, ਤੇ ਫਿਰ ਆਪਣਾ ਲੋਗੋ ਕਿਉਂ ਲਾਇਆ ਵੀ ਅਸੀਂ ਗੁਰਬਾਣੀ ਦੇ ਪ੍ਰਚਾਰਕ ਹਾਂ? ਤੇ ਉਹਨਾਂ ਦੇ ਪ੍ਰਚਾਰਕ ਬਣ ਕੇ ਫਿਰ ਪ੍ਰਚਾਰ ਕਰ ਲਓ। ਜੇ ਗੁਰੂ ਗ੍ਰੰਥ ਸਾਹਿਬ ਜੀ ਦੇ ਪ੍ਰਚਾਰਕ ਹੋ ਤੇ ਰੱਬ ਦਾ ਵਾਸਤਾ ਹੈ, ਗੁਰੂ ਗ੍ਰੰਥ ਸਾਹਿਬ ਜੀ ਦਾ ਵਾਸਤਾ ਹੈ, ਜੇ ਗੁਰੂ ਗ੍ਰੰਥ ਸਾਹਿਬ ਦੀ ਪੈਕਿੰਗ ਲੈ ਕੇ ਆ ਰਹੇ ਹੋ, ਗੁਰੂ ਗ੍ਰੰਥ ਸਾਹਿਬ ਜੀ ਦਾ ਲੋਗੋ ਲੈ ਕੇ ਆ ਰਹੇ ਹੋ, ਤੇ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਵੀ ਲੋਕਾਂ ਦੇ ਮਨਾਂ ਤੇ ਹਿਰਦਿਆਂ ਤੱਕ ਪਹੁੰਚਾਉਣ ਦਾ ਯਤਨ ਕਰੋ। ਦੇਣਦਾਰ ਹੋਵੋਗੇ। ਤੁਸੀਂ ਸਮਾਜ ਵੱਲੋਂ ਵੀ ਝੂਠੇ ਪਓਗੇ ਔਰ ਜਿਹਦਾ ਸਮਾਨ ਲੈ ਕੇ ਆ ਰਹੇ ਹੋ ਗੁਰੂ ਵੱਲੋਂ, ਉਹਦੇ ਵੱਲੋਂ ਵੀ ਝੂਠੇ ਪਓਗੇ। ਤੁਹਾਡਾ ਇੱਕ ਇਖਲਾਕੀ ਫਰਜ਼ ਬਣ ਜਾਂਦਾ ਹੈ ਵੀ ਜਿਹਦੇ ਪ੍ਰਚਾਰਕ ਹੋ ਉਹਦਾ ਪ੍ਰਚਾਰ ਕਰੋ। ਹਾਂ, ਜੇ ਤੁਹਾਨੂੰ ਚੰਗਾ ਲੱਗਦਾ ਹੈ ਵੀ ਤੁਸੀਂ ਸ੍ਰੀ ਚੰਦ ਦੇ ਪ੍ਰਚਾਰਕ ਬਣਨਾ, ਬਣ ਜਾਓ, ਰੋਕਦਾ ਕੌਣ ਹੈ? ਪਰ ਤੁਸੀਂ ਲੋਗੋ ਆਪਣੇ ਉੱਤੇ ਨਾ ਲਾਓ ਵੀ ਅਸੀਂ ਗੁਰੂ ਗ੍ਰੰਥ ਸਾਹਿਬ ਜੀ ਦੇ ਪ੍ਰਚਾਰਕ ਹਾਂ। ਤੁਸੀਂ ਸਮਾਨ ਵੇਚ ਰਹੇ ਹੋ ਸੰਤੋਖ ਸਿੰਘ ਦਾ ਤੇ ਲੋਗੋ ਲਾ ਰਹੇ ਹੋ ਵੀ ਗੁਰੂ ਗ੍ਰੰਥ ਸਾਹਿਬ ਜੀ ਦਾ ਮੈਂ ਪ੍ਰਚਾਰਕ ਹਾਂ। ਸਮਾਨ ਵੇਚ ਰਹੇ ਹੋ ਪਖੰਡੀ ਸਾਧਾਂ ਦਾ, ਟੁੱਚੇ ਸਾਧਾਂ ਦਾ ਤੇ ਲੋਗੋ ਲਾ ਰਹੇ ਹੋ ਵੀ ਗੁਰੂ ਗ੍ਰੰਥ ਸਾਹਿਬ ਜੀ ਦੇ ਪ੍ਰਚਾਰਕ ਹਾਂ। ਇਹ ਕੰਮ ਨਾ ਕਰੋ, ਦੋਗਲੇ ਨਾ ਬਣੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।